ਅੱਜ ਬੜੀ ਖੁਸ਼ੀ ਦਾ ਦਿਹਾੜਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਿਰਮਲ ਸੇਵਾ ਸੁਸਾਇਟੀ ਵੱਲੋਂ ਇੱਕੀ ਜੋੜਿਆਂ ਦੀਆਂ ਸ਼ਾਦੀਆਂ ਜਿਹੜੀਆਂ ਨੇ, ਉਹ ਕਰਵਾਈਆਂ ਜਾ ਰਹੀਆਂ ਨੇ। ਮੈਂ ਸਭ ਤੋਂ ਪਹਿਲਾਂ ਤੇ ਸੁਸਾਇਟੀ ਦੇ ਪ੍ਰੈਜ਼ੀਡੈਂਟ ਭੋਲਾ ਜੀ, ਉਹਨਾਂ ਦੇ ਨਾਲ ਸਾਡੇ ਕਾਉਂਸਲਰ ਲਾਟੀ ਜੀ, ਛਾਈ ਜੀ, ਰਵੀਕਾਂਤ ਜੀ, ਸਟੇਜ ਤੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਤੇ ਨਵੇਂ ਜੋੜਿਆਂ ਨੂੰ ਅੱਜ ਦੇ ਸ਼ੁਭ ਦਿਨ ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸੋ ਨਿਰਮਲ ਸੇਵਾ ਸੁਸਾਇਟੀ ਜਿਹੜੀ ਅੱਜ ਹੀ ਨਹੀਂ, ਅਠੱਤੀ ਸਾਲ ਹੋ ਗਏ ਨੇ, ਇੱਕੀ ਸੌ ਦੇ ਕਰੀਬ ਸ਼ਾਦੀਆਂ ਜਿਹੜੀਆਂ ਨੇ ਉਹ ਸੁਸਾਇਟੀ ਕਰਾ ਚੁੱਕੀ ਹੈ। ਸੋ ਮੈਂ ਸਮਝਦਾ ਐਡਾ ਵੱਡਾ ਦਾਨ, ਐਡਾ ਵੱਡਾ ਪੁੰਨ, ਜਿਹੜੇ ਗਰੀਬ ਬੱਚਿਆਂ ਦੀਆਂ ਬੱਚਿਆਂ ਦੀਆਂ ਸ਼ਾਦੀਆਂ, ਮੈਂ ਸਮਝਦਾ ਇਸ ਤੋਂ ਵੱਡਾ ਪੁੰਨ ਵਾਲੀ ਗੱਲ ਕੋਈ ਹੋ ਨਹੀਂ ਸਕਦੀ। ਸੋ ਅੱਜ ਮੈਂ ਸਾਰੇ ਜੋੜਿਆਂ ਦੇ ਪਰਿਵਾਰਾਂ ਨੂੰ ਹੀ ਮੁਬਾਰਕਬਾਦ ਦਿੰਦਾ। ਸੋ ਪ੍ਰਮਾਤਮਾ ਦੇ ਚਰਨਾਂ 'ਚ ਇਹੋ ਅਰਦਾਸ ਹੈ ਕਿ ਪ੍ਰਮਾਤਮਾ ਇਹਨਾਂ ਪਰਿਵਾਰਾਂ ਨੂੰ, ਇਹਨਾਂ ਜੋੜਿਆਂ ਨੂੰ ਖੁਸ਼ੀਆਂ ਬਖਸ਼ਣ, ਲੰਮੀ ਆਯੂ ਬਖਸ਼ਣ, ਤਾਂ ਕਿ ਇਹ ਆਪਣੀ ਜੀਵਨ ਜਿਹੜਾ ਉਹ ਸ਼ਾਦੀ ਤੋਂ ਬਾਅਦ ਬੜਾ ਚੰਗਾ ਬਤੀਤ ਕਰ ਸਕਣ। ਸੋ ਮੈਂ ਸਮਝਦਾ ਭੋਲਾ ਜੀ, ਇਹ ਤੁਹਾਡੀ ਹਿੰਮਤ ਹੈ, ਤੁਹਾਡੇ ਸਾਥੀਆਂ ਦੀ ਹਿੰਮਤ ਹੈ। ਸੋ ਮੈਨੂੰ ਵੀ ਹਮੇਸ਼ਾ ਅੱਜ ਦੇ ਦਿਨ ਤੇ ਤੁਸੀਂ ਬੁਲਾਉਂਦੇ ਹੋ, ਸੋ ਮੈਂ ਵੀ ਆਸ਼ੀਰਵਾਦ ਦੇਣ ਆਉਂਦਾ। ਸੋ ਅੱਜ ਤੇ ਵੈਸੇ ਹੀ ਬੜਾ ਸ਼ੁਭ ਦਿਨ ਹੈ। ਅੱਜ ਮੈਂ ਛੇ ਸੱਤ ਜਗ੍ਹਾ ਤੋਂ ਹੋ ਕੇ ਆਇਆ। ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਵੀ ਜਿਹੜਾ ਹੈ, ਉਹ ਅਸੀਂ ਮਨਾ ਰਹੇ ਹਾਂ। ਸੋ ਬੜਾ ਪਵਿੱਤਰ ਦਿਨ ਹੈ ਅੱਜ ਦਾ। ਸੋ ਮੈਂ ਇਸ ਗੱਲ ਦੀ ਵੀ ਮੁਬਾਰਕਬਾਦ ਦਿੰਦਾ। ਸੋ ਭੋਲਾ ਜੀ, ਜਿੱਥੇ ਲੋੜ ਹੋਵੇ ਮੇਰੀ, ਮੈਂ ਹਮੇਸ਼ਾ ਤੁਹਾਡੇ ਨਾਲ ਹਾਂ। ਤੁਸੀਂ ਜੋ ਵੀ ਹੁਕਮ ਕਰਦੇ ਹੋ, ਮੈਂ ਤੁਹਾਡੇ ਤੋਂ ਬਾਹਰ ਨਹੀਂ। ਸੋ ਮੈਂ ਤੇ ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਤੁਸੀਂ ਸਮਾਜ ਦੀ ਸੇਵਾ ਕਰਦੇ ਹੋ, ਤੁਸੀਂ ਗਰੀਬ ਪਰਿਵਾਰਾਂ ਦੀ ਸੇਵਾ ਕਰਦੇ ਹੋ। ਸੋ ਅੱਜ ਦੇ ਨਹੀਂ ਲੱਗੇ ਤੁਸੀਂ, ਅਠੱਤੀ ਸਾਲ ਹੋ ਗਏ। ਮੈਂ ਸਮਝਦਾ ਜੀਵਨ ਦਾ ਬੜਾ ਵੱਡਾ ਹਿੱਸਾ ਤੁਸੀਂ ਇਹਨਾਂ ਕੰਮਾਂ 'ਚ, ਸੇਵਾ 'ਚ ਬਿਤਾਇਆ। ਸੋ ਪਰਮਾਤਮਾ ਕਰੇ ਇਹ ਸੇਵਾ ਕਰਦੇ ਹੀ ਰਹੋ। ਸੋ ਸੇਵਾ ਉਹ ਇਨਸਾਨ ਕਰਦੇ ਨੇ ਜਿਨ੍ਹਾਂ ਤੇ ਪਰਮਾਤਮਾ ਦੀ ਅਪਾਰ ਕਿਰਪਾ ਹੁੰਦੀ, ਸੱਚੇ ਪਾਤਸ਼ਾਹ ਦੀ। ਸੋ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਹੈ। ਇਹ ਸਾਰੇ ਤੁਹਾਡੇ ਸਾ- ਸਾਥੀ ਨੇ, ਲਾਡੀ ਜੀ ਤੁਹਾਡੇ ਸਾਥੀ ਨੇ, ਸ਼ਾਹੀ ਜੀ ਸਾ- ਤੁਹਾਡੇ ਸਾਥੀ ਨੇ, ਆਹ ਨਾਲ ਖੜੇ ਨੇ ਗਾਮਾ ਜੀ, ਮੈਂ ਕਿਹਦਾ ਕਿਹਦਾ ਨਾਂ ਲਾਂ, ਰਵੀ ਕਾਂਤ ਜੀ ਖੜੇ ਨੇ, ਇੱਧਰ ਖੜੇ ਨੇ ਸਾਰੇ। ਸੋ ਮੈਂ ਤੁਹਾਡੀ ਟੀਮ ਨੂੰ ਵੀ ਮੁਬਾਰਕਬਾਦ ਦਿੰਦਾ ਤੇ ਤੁਹਾਨੂੰ ਵੀ ਮੁਬਾਰਕਬਾਦ ਦਿੰਦਾ। ਪਰਮਾਤਮਾ ਕਰੇ ਇਸ ਤਰ੍ਹਾਂ ਹੀ ਸੇਵਾ ਕਰਦੇ ਰਹੋ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਨਾ ਮਾਣ ਸਤਿਕਾਰ ਦਿੰਦੇ ਜੇ ਤੁਸੀਂ ਆਪਣੇ ਇਲਾਕੇ ਨੂੰ, ਸਾਡੇ ਚਾਚਾ ਜੀ ਭੋਲਾ ਜੀ ਨੂੰ, ਕਿ ਚਾਚਾ ਜੀ ਜਦੋਂ ਵੀ ਕੋਈ ਫੰਕਸ਼ਨ ਕਰਦੇ ਨੇ, ਸਮਾਜਿਕ, ਧਾਰਮਿਕ ਕੋਈ ਵੀ ਪ੍ਰੋਗਰਾਮ ਕਰਦੇ ਨੇ, ਸਭ ਤੋਂ ਪਹਿਲਾਂ ਤੁਹਾਨੂੰ ਇਨਵਾਈਟ ਕਰਕੇ ਆਉਂਦੇ ਤੇ ਤੁਸੀਂ ਉਹਨਾਂ ਦਾ ਇਨਵਾਈਟ ਦਿੱਤਾ ਹੋਇਆ ਜਿਹੜਾ ਵੀ ਕਾਰਡ ਹੈ, ਤੁਸੀਂ ਉਸਦੇ ਪਹੁੰਚਦੇ ਜੇ ਤੇ ਸਾਨੂੰ ਆਸ਼ੀਰਵਾਦ ਦਿੰਦੇ ਜੇ। ਤੁਹਾਡੇ ਆਸ਼ੀਰਵਾਦ ਨਾਲ ਹੀ ਆਪਾਂ ਸਾਰੇ ਕੰਮ ਕਰਦੇ ਪਏ ਆ ਤੇ ਅਗਾਂਹ ਵੀ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ, ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ। ਭੋਲਾ ਜੀ ਜਿਹੜੀ ਆਪਣੀ ਸੁਸਾਇਟੀ ਦੇ ਲਈ ਜਿਹੜੇ ਗਰੀਬ ਪਰਿਵਾਰਾਂ ਦੇ ਆ ਬੱਚੀਆਂ ਦੀ ਸ਼ਾਦੀ ਕਰਦੇ ਨੇ, ਇਹਨਾਂ ਨੂੰ ਆਪਣੇ ਵੱਲੋਂ, ਆਪਣੇ ਸਾਰੇ ਪਰਿਵਾਰ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈ। ਇਹਨਾਂ ਸ਼ਬਦਾਂ ਨਾਲ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੁੱਲਾਂ ਦੀ ਸੇਜ ਵਿਛਾਈ ਗਈ ਹੈ ਤੇ ਫੁੱਲਾਂ ਦੀ ਸੇਜ ਦੇ ਵਿੱਚ ਇਲਾਕਾ ਨਿਵਾਸੀ ਫੁੱਲਾਂ ਦੀ ਵਰਖਾ ਦੇ ਵਿੱਚ ਡੋਲੀਆਂ ਨੂੰ ਰੁਖਸਤ ਕਰਨਗੇ। ਤੋ।